ਹਾਂਜੀ ਡਾਕਟਰ ਸਾਹਿਬ, ਕਿਉਂ ਦਾਰੂ ਪੀਤੀ ਤੁਸੀਂ ਡਿਊਟੀ ਟਾਈਮ? ਹਾਂਜੀ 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 ਹਾਂਜੀ
ਕੰਮ ਕਰਦੇ ਪਏ।
ਹਾਂਜੀ, ਹਾਂਜੀ।
ਤੁਹਾਡੇ ਕੋਲ ਅਥਾਰਟੀ ਹੈ ਦਾਰੂ ਪੀਣ ਦੀ? ਤੁਹਾਡੇ ਕੋਲ ਅਥਾਰਟੀ ਹੈ ਕਿਆ ਅਥਾਰਟੀ?
ਕੰਮ ਕਰ।
ਮੈਂ ਜੋ ਤੁਸੀਂ ਡਾਕਟਰ ਹੋ, ਇਹਦਾ ਡਾਕਟਰ ਨਹੀਂ ਤੁਸੀਂ।
ਹਾਂਜੀ।
ਸਿਵਲ ਤੁਹਾਡੇ ਕੋਲ ਅਥਾਰਟੀ ਕੀ ਹੈ? ਤੁਸੀਂ ਦਾਰੂ ਪੀ ਕੇ ਪੇਸ਼ੈਂਟ ਨੂੰ ਦੇਖੋ, ਤੁਹਾਡੇ ਕੋਲ ਅਥਾਰਟੀ ਹੈ ਭਾਈ? ਦਾਰੂ ਪੀ ਕੇ ਤਾਂ ਤੁਸੀਂ ਇੱਥੇ ਡਰਿੰਕ ਕਰਕੇ ਹਸਪੀਟਲ ਜਾਂ ਤੁਹਾਡੇ ਕੋਲ ਹੈ? ਤੁਹਾਡੇ ਕੋਲ ਤੁਹਾਨੂੰ ਪੇਸ਼ੈਂਟ ਇੱਥੇ ਬਾਹਰ ਖੁੱਲਿਆ ਪਿਆ
ਕੰਮ ਨਹੀਂ ਕਰਦੇ।
ਕੰਮ ਗੋਲੀ ਮਾਰਦੀ ਤੇ ਬਾਹਰ ਖੁੱਲਾ ਵਾ।
ਆਹ ਵੇਖੋ ਜੀ, BBMB ਤਲਵਾੜੇ ਦਾ ਹਾਲ।
ਬਾਹਰ ਇੱਦਾਂ ਚਲੋ ਤੁਸੀਂ ਇੱਧਰ ਆ।
ਆਹ ਵੇਖੋ ਜੀ, ਆਹ ਸਿਕਿਉਰਿਟੀ ਗਾਰਡ ਸਾਹਿਬ ਇਹਨਾਂ ਦੇ ਉਹ ਬੈਠੇ ਆ। ਆਹ ਦਾਰੂ ਪੀ ਕੇ ਡਾਕਟਰ ਅੰਦਰ ਵੜੀ ਜਾਂਦੇ ਆ। ਉਹ ਸਾਡੀਆਂ ਭੈਣਾਂ ਨਰਸ ਆ, ਉਹ ਆਂਦੀਆਂ ਵਾ ਕਿ ਅਸੀਂ ਡਾਕਟਰਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਡੇ ਆ ਤੇ ਉਹ ਨਹੀਂ ਉਹ ਨਿਕਲਦਾ। ਤੇ ਉਹ ਸਾਡਾ ਸਿਕਿਉਰਿਟੀ ਗਾਰਡ ਵੀਰ ਬੈਠਾ ਵਾ, ਉਹ ਆਂਦਾ ਮੇਰੇ ਤੋਂ ਵੀ ਨਹੀਂ ਕੁਛ ਹੁੰਦਾ। ਤੇ ਉਹ ਜਾਣ ਡਿਆ ਵੀਰ ਅੰਦਰ। ਤੇ ਜਿਹਨੇ ਸਾਨੂੰ ਪਰਚੀ ਕੱਟ ਕੇ ਦਿੱਤੀ, ਸਾਨੂੰ ਨਹੀਂ ਪਤਾ ਵੀਰ ਜੀ ਉਹ ਕੌਣ ਸੀ ਕੌਣ ਨਹੀਂ ਆ। ਜੇ ਕੱਲ ਨੂੰ ਸਾਡੀ ਮਾਂ ਨੂੰ ਕੁਛ ਹੁੰਦਾ ਵਾ।
ਕਹਿੰਦਾ ਇਹ ਬੰਦਾ ਅੱਜ ਅੱਜ ਛੁੱਟੀ ਤੇ ਕਿਹਾ ਐਬਸੈਂਟ ਹੈ।
ਹਾਂਜੀ।
ਇਹ ਬੰਦਾ ਐਬਸੈਂਟ ਹੈ। ਜਦੋਂ ਦੁਬਾਰਾ ਟੇਕ ਆਈ, ਇਹ ਗੱਲ ਕਹੀ ਨਾ ਮੈਨੂੰ, ਇਹ ਗੱਲ ਕਹੀ ਆ, ਤੇ ਇਹ ਬੰਦਾ ਕਿਉਂ ਅੰਦਰ ਆ ਰਿਹਾ ਫਿਰ?
ਮੈਂ ਬੋਲੇ ਜਦੋਂ ਉਹ ਆਇਆ ਹੈ ਨਾ, ਸਾਨੂੰ ਇਹ ਬੋਲਿਆ ਕਿ ਇਹਨੂੰ ਛੱਡ ਕੇ ਆਣਾ। ਮੈਂ ਸਰ ਨੂੰ ਬੋਲਿਆ, ਮੈਂ ਸਰ ਛੱਡੋ ਇਹਨੂੰ, ਇੱਥੇ ਕਿਉਂ ਰੱਖਿਆ ਪਿਆ ਹੈਗਾ?
ਇਹ ਕਿਉਂ ਬੰਦਾ ਆ ਰਿਹਾ ਫਿਰ ਅੰਦਰ?
ਇਹ ਅਸੀਂ ਆ ਜਿਨ੍ਹਾਂ ਨੇ ਅਰੇਂਜ ਕੀਤੇ ਆ।
ਕਿਉਂ
ਅਸੀਂ
ਅਸੀਂ ਅੱਜ ਵੀ ਇਹੀ ਕੰਮ ਕਰਦੇ ਹਾਂ, ਅਸੀਂ ਵੀ ਸੇਫ ਨਹੀਂ ਹੈਗੇ।
ਆਹ ਕਹਿੰਦੇ ਨਰਸਾਂ ਤੁਹਾਡੀਆਂ ਬਾਹਰ ਖਲੋਤੀਆਂ ਵਾ। ਹਾਂਜੀ, ਡਾਕਟਰ ਤੁਹਾਡੇ ਅੰਦਰ ਆ, ਦਾਰੂ ਪੀਤੀ ਉਹਨਾਂ ਨੇ, ਤੇ ਇਹ ਆਂਦੇ ਆ ਕਿ ਅਸੀਂ ਇੱਥੇ ਡਿਊਟੀ ਲਾਈ ਆ, ਹਨਾ? ਤੇ ਤੁਸੀਂ ਕਿਹੜੀ ਕੰਮ ਤੋਂ ਆ?
ਅਸੀਂ ਸਿਕਿਉਰਿਟੀ ਗਾਰਡ।
ਤੇ ਫਿਰ ਤੁਸੀਂ ਨਹੀਂ ਡਾਕਟਰ ਬਾਹਰ ਕੱਢਣ ਦੇ?
ਉਹ ਤਾਂ ਆਪਣੇ ਆਪ ਹੀ ਚਲੇ ਗਏ ਬਾਹਰ ਨੂੰ।
ਉਹ ਤਾਂ ਸਾਡਾ ਸਿਰ ਖਾ ਕੇ ਚਲੇ ਗਏ ਜੀ। ਸਾਡੇ ਨਾਲ ਤਿੰਨ ਲੇਡੀਜ਼ ਆ ਹੈਂ, ਤੇ ਜੇ ਉਹ ਅਸੀਂ ਬਾਹਰ ਹੋਈਏ, ਜੇ ਉਹਨਾਂ ਨਾਲ 19 21 ਗੱਲ ਹੋ ਜੇ, ਫਿਰ ਉਹਦਾ ਜ਼ਿੰਮੇਦਾਰ ਕੌਣ ਆ? ਤੁਸੀਂ ਆ ਜੇ ਉਹ ਜਿਨ੍ਹਾਂ ਦੀ ਨਰਸ ਦੀ ਡਿਊਟੀ ਆ ਉਹਨਾਂ ਦੀ ਆ?
ਉਹ ਲਿਖੀ ਤਾਂ ਹੁੰਦੀ ਹੈ, ਉਹ ਪਰਲੇ ਪਾਸੇ।
ਹਾਂਜੀ, ਇਹ ਉਹਨਾਂ ਦੀ ਡਿਊਟੀ ਆ। ਆ ਮੈਡਮ ਸੁਣੋ, ਉਹ ਤਾਂ ਕਹਿੰਦੀ ਤੁਹਾਡੀ ਡਿਊਟੀ ਆ।
ਸਿਕਿਉਰਿਟੀ ਗਾਰਡ ਕਾਹਦੇ ਵਾਸਤੇ ਬੈਠੇ ਪਏ ਆ?
ਹਾਂਜੀ।
ਤੁਸੀਂ ਉਹਨਾਂ ਨੂੰ ਕੱਢ ਨਹੀਂ ਸਕਦੇ? ਤੁਸੀਂ ਕਾਹਦੇ ਵਾਸਤੇ ਬੈਠੇ ਪਏ ਹੋ?
ਹਾਂਜੀ।
ਜੇ ਉਹਨੇ ਪੀਤੀ ਹੋਈ ਤਾਂ ਉਹਨੂੰ ਕੱਢੋ ਬਾਹਰ। ਤੁਸੀਂ ਕਾਹਦੇ ਵਾਸਤੇ ਬੈਠੇ ਪਏ ਹੋ? ਔਰ ਜੇ ਸਾਡੇ ਨਾਲ ਕੋਈ ਮਿਸ ਹੈਪਨਿੰਗ ਉਹ ਵੀਡੀਓ ਬਣਾ ਰਹੇ, ਸਾਡੇ ਵੀ ਸਾਡੇ ਕੋਲ ਇਹ ਆਣਗੇ ਜਿਹੜੇ ਵੀਡੀਓ ਬਣਾ ਰਹੇ ਆ।
ਇਹ ਉਹ ਆਈ ਡਾਕਟਰ ਸਾਹਿਬ ਬੈਠੇ ਜਿਹਨਾਂ ਨੇ ਦਾਰੂ ਪੀਤੀ। ਡਾਕਟਰ ਸਾਹਿਬ ਦਾ ਨਾਮ ਕੀ ਹੈ ਜੀ?
ਡਾਕਟਰ ਮਹਿਤਾ।
ਡਾਕਟਰ ਮਹਿਤਾ ਵਾ ਜੀ।
ਉਹਨਾਂ ਦਾ ਇਲਾਜ ਨਹੀਂ ਕਰ ਸਕਦੇ ਤੁਸੀਂ, ਸਿਰਫ ਸਟਾਫ ਨੂੰ ਬੋਲ ਸਕਦੇ ਹੋ।
ਹਾਂਜੀ।
ਇਹ ਲੋਕ ਤੁਹਾਡਾ ਵੀ ਹਾਲ
ਦਿੱਤੀ ਹੈ ਨਾ ਰਾਜਕੁਮਾਰ, ਕਿਹੜੇ ਰਾਜਕੁਮਾਰ ਤੁਹਾਡੇ ਹੈ ਨਾ ਜਿਹੜੇ ਪਹਿਲੇ, ਉਹਨਾਂ ਨੂੰ ਚੜ੍ਹਨ ਦਿੱਤੀ ਹੈ ਨਾ ਪਰਚੀ, ਉਹਨਾਂ ਲਿਖੀ ਨਾ ਮੇਰੀ, ਉਹ ਮੇਰਾ ਪੇਸ਼ੈਂਟ ਚੈੱਕ ਕਰਨ ਆਉਣ।
ਜੇ ਸਾਡੀ ਮਦਰ ਨੂੰ ਕੁਝ ਹੁੰਦਾ ਵਾ ਨਾ, ਤੇ ਉਹ ਰਾਜਕੁਮਾਰ ਡਾਕਟਰ ਜ਼ਿੰਮੇਵਾਰ ਆ। ਆਹ ਡਾਕਟਰ ਔਨ the spot ਜਿਹੜਾ ਡਿਊਟੀ ਤੇ ਬੈਠਾ ਵਾ, ਇਹਨੇ ਦਾਰੂ ਪੀਤੀ ਆ ਮਹਿਤੇ ਡਾਕਟਰ ਨੇ। ਤੇ ਜੇ ਕੱਲ ਨੂੰ ਕੁਝ ਹੁੰਦਾ ਵਾ ਤੇ ਰਾਜਕੁਮਾਰ ਆ ਉਹਦਾ।
ਤੁਸੀਂ ਆਪਣੇ ਏਦਾਂ ਨਹੀਂ ਡਰਾਉਣਾ, ਨਹੀਂ ਤੁਹਾਨੂੰ ਦੱਸਿਆ।
ਗੱਲ ਕਰਨੀ।
ਗੱਲ ਤੁਸੀਂ ਜੋ ਮਰਜ਼ੀ ਕਰੋ, ਡਿਊਟੀ ਹੈ ਨਾ, ਇਹਨਾਂ ਬਾਹਰ ਕੱਢੋ, ਏਦਾਂ ਕੋਈ ਡਾਕਟਰ ਨਹੀਂ।
ਸਾਡੀ ਗੱਲ ਹੀ ਆ।
ਜਿਹੜਾ ਕੋਲ ਰਾਜਕੁਮਾਰ ਇੰਦਰਾ ਸਾਡਾ ਤਾਂ ਰਾਜਕੁਮਾਰ ਸਰਦਾਰ ਬਸ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।